ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਕੁਝ ਉਹਨੂੰ ਲੜਾਈ ਬਾਰੇ ਪਤਾ ਵੀ ਸੀ ਵੀ ਲੜਨਾ ਕਿਵੇਂ ਆ, ਕਿਸੇ ਨਾਲ ਯੁੱਧ ਕਿਵੇਂ ਕਰਨਾ, ਪਰ ਉਹਨੂੰ ਰਾਮ ਸਰਮਨ ਤੋਂ ਰਾਮਦਾਸ ਸਮਰੱਥ ਸੀ, ਵੈਰਾਗੀ, ਉਹਦੀ ਸ਼ਰਨ ਵਿੱਚ ਉਹਨੂੰ ਗੁਰੂ ਧਾਰਨ ਕਰ ਲਿਆ।
ਮੇਰੇ ਨਾਲ ਕਿਸੇ ਗੱਲ ਹੀ ਨਹੀਂ ਹੋਈ।
ਉਹਦੇ ਨਾਲ ਦੇਸ਼ਾਂ ਦੇ ਦੇ ਵਿੱਚ ਬ੍ਰਹਮਾ ਜਿਹੜਾ ਸੀ ਭਟਕਦੇ ਰਹੇ, ਭ੍ਰਮੰਤ ਕਰਦੇ ਰਹੇ ਤੋਂ ਜਾਂਦਾ। ਇਹਦਾ ਮਤਲਬ ਫਿਰ ਉਹ ਵੀ ਗਲਤ ਹੋ ਗਿਆ ਨਾ ਸਾਰਾ ਸਿਸਟਮ, ਵੀ ਉਹ ਵੀ ਆਮ ਸੰਗਤ ਵਿੱਚ ਹੀ ਬੈਠਣ ਫਿਰ ਸਾਰੇ। ਇਸ ਕਰਕੇ ਸਤਿਕਾਰ ਸੀ ਬਾਬਾ ਜੀ, ਕਿਉਂਕਿ ਉਹਨਾਂ ਦੇ ਅੰਦਰ ਕੋਈ ਇਸ ਤਰ੍ਹਾਂ ਦਾ ਨਹੀਂ ਸੀਗਾ ਕਿ ਅਸੀਂ ਜਿਹੜਾ ਆਪਣੀ ਪੂਜਾ ਕਿਸ ਤਰ੍ਹਾਂ ਕਰਾਈਏ। ਜੇ ਪੂਜਾ ਹੀ ਉਹਨਾਂ ਨੇ ਕਰਾਉਣੀ ਹੁੰਦੀ ਦੇ ਦਿੱਤਾ, ਭਾਈ ਬਾਜ ਸਿੰਘ ਨੂੰ ਸਰਹੰਦ ਦੇ ਦਿੱਤੀ ਜਿੱਤ ਕੇ ਵੀ ਤੂੰ ਭਾਈ ਇੱਥੋਂ ਦਾ ਸਾਰਾ ਪ੍ਰਬੰਧ ਚਲਾ, ਨਹੀਂ ਉਹ ਆਪ ਚਲਾਉਂਦੇ। ਪਰ ਦੇਖਿਓ ਉਹਨਾਂ ਦੇ ਅੰਦਰ ਰਾਜ ਨੂੰ ਕਰਨ ਦੀ ਇੱਛਾ ਨਹੀਂ ਹੈਗੀ ਸੀ ਅਸਲ 'ਚ। ਉਹਨਾਂ ਦੇ ਅੰਦਰ ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਅੰਦਰ ਕਿ ਇਹ ਜਿਹੜਾ ਦੱਬੇ ਕੁਚਲੇ ਲੋਕ ਨੇ ਨਾ, ਜਿਨ੍ਹਾਂ ਨਾਲ ਮਾੜਾ ਵਰਤਾਓ ਵਰਤਾਓ ਕੀਤਾ ਜਾਂਦਾ, ਇਹਨਾਂ ਨੂੰ ਉੱਚਿਆਂ ਚੁੱਕਿਆ ਜਾਵੇ, ਇਹ ਰਾਜ ਭਾਗ ਨੂੰ ਆਪੇ ਕਾਇਮ ਕਰ ਲੈਣਗੇ। ਜਦੋਂ ਗੁਰੂ ਗੋਬਿੰਦ ਸਿੰਘ, ਦੇਖੋ ਅਠੱਤੀ ਸਾਲ ਦੀ ਮੈਂ ਗੱਲ ਕਰ ਰਿਹਾ, ਅਠੱਤੀ ਸਾਲਾਂ ਬਾਅਦ ਬਾਬਾ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲਦੇ, ਛੋਟੇ ਛੋਟੇ ਬੱਚੇ ਸੀ ਨਾਲ, ਉਹ ਵੀ ਤੜਫ ਤੜਫ ਕੇ ਮਰ ਗਏ। ਤੇ ਬਾਬਾ ਜੀ ਦਾ ਦਿਲ ਜਿਹੜਾ ਸੀ ਪਿਘਲ ਗਿਆ। ਉੱਥੋਂ ਉਹ ਕਹਿੰਦੇ ਵੈਰਾਗੀ ਹੋ ਗਏ, ਜਾਨਕੀ ਪ੍ਰਸਾਦ ਨੂੰ ਗੁਰੂ ਧਾਰਨ ਨਾਸਕ ਦੇ ਵਿੱਚ। ਉੱਥੋਂ ਉਸ ਡੇਰੇ ਵਿੱਚ ਕਾਫੀ ਇਹਨਾਂ ਨੂੰ ਪ੍ਰਭੁਤਾ ਮਿਲੀ। ਉੱਥੋਂ ਨਿਕਲ ਕੇ ਇਹ ਨੰਦੇੜ ਚਲੇ ਗਏ। ਨੰਦੇੜ ਇਹਨਾਂ ਨੂੰ ਇੱਕ ਜੋਗੀ ਮਿਲਿਆ, ਉਹਦਾ ਵੀ ਜ਼ਿਕਰ ਕੀਤਾ ਕਿਸੇ ਨੇ, ਪੰਚਵਟੀ ਨਾਸਕ ਮਿਲਣ ਦਾ ਜ਼ਿਕਰ ਕੀਤਾ ਕਿ ਔਘੜ ਨਾਥ ਨਾਂ ਦਾ ਜੋਗੀ ਮਿਲਿਆ, ਔਘੜ ਪੰਥ ਦੇ ਵਿੱਚੋਂ ਸੀ ਅਸਲ 'ਚ। ਤੇ ਉਹ ਜਿਹੜਾ ਜੋਗੀ ਸੀ ਉਹਨੇ ਇਹਨੂੰ ਤਾਂਤਰਿਕ ਵਿੱਦਿਆ ਸਿਖਾਈ। ਬਾਬਾ ਜੀ ਤਾਂਤਰਿਕ ਵਿੱਦਿਆ ਸਿੱਖੀ, ਉਹਨੇ ਇੱਕ ਗ੍ਰੰਥ ਵੀ ਦਿੱਤਾ ਸ਼ਕਤੀਆਂ ਵਾਲਾ, ਤੇ ਉਹਨੇ ਨਾਲ ਇਹ ਕਿਹਾ ਕਿ ਇਹਨਾਂ ਸ਼ਕਤੀਆਂ ਦੀ ਤੂੰ ਦੁਰਵਰਤੋਂ ਨਹੀਂ ਕਰਨੀ ਕਦੇ। ਹਾਂ, ਸਮਾਜ ਦੇ ਭਲੇ ਵਾਸਤੇ, ਲੋਕਾਂ ਦੇ ਭਲੇ ਵਾਸਤੇ ਸ਼ਕਤੀ ਨੂੰ ਵਰਤੀ, ਪਰ ਇਹਦੀ ਦੁਰਵਰਤੋਂ ਨਾ ਕਰੀ। ਪਰ ਕਹਿੰਦੇ ਦੇਖੋ, ਜਦੋਂ ਜਿਵੇਂ ਲਿਖਿਆ ਨਾ ਵੀ ਦੁਨੀਆ ਵਿੱਚ ਇਹੋ ਜਿਹਾ ਕੋਈ ਬੰਦਾ ਨਹੀਂ ਵੀ ਜਿਹਨੂੰ ਤਾਕਤ ਮਿਲੀ ਹੋਵੇ ਤੇ ਉਹ ਹੰਕਾਰੀ ਨਾ ਹੋਇਆ ਹੋਵੇ। ਇਹ ਤਾਂ ਬਹੁਤ ਚੰਗੇ ਕਿਤੇ ਚੰਗੇ ਕਿਸੇ ਦੇ ਭਾਗ ਹੋਣ ਤਾਂ ਤਾਕਤ ਮਿਲੇ, ਤਾਕਤ ਮਿਲ ਜਾਵੇ ਤੇ ਹੰਕਾਰੀ ਨਾ ਹੋਵੇ, ਇਹ ਸੌ ਦੇ ਵਿੱਚ ਇੱਕ ਇੱਕ ਅੱਧਾ ਬੰਦਾ। ਨਹੀਂ ਤੇ ਤੁਲਸੀਦਾਸ ਜੀ ਨੇ ਲਿਖਿਆ ਨਾ, ਉਹ ਲਿਖਦੇ ਵੀ ਇਹੋ ਜਿਹਾ ਕੋਈ ਦੁਨੀਆ 'ਚ ਨਹੀਂ ਜਨਮਿਆ, ਐਸੋ ਕੋਈ ਨਾ ਜਨਮਿਓ ਜਗ ਮਾਹੀ, ਪ੍ਰਭਤਾ ਪਾਏ ਜਾਸ ਮਦ ਨਾਹੀ। ਵੀ ਇਹੋ ਜਿਹਾ ਦੁਨੀਆ 'ਚ ਕੋਈ ਨਹੀਂ ਜਨਮਿਆ ਜਿਹਨੂੰ ਪ੍ਰਭਤਾ ਵਡਿਆਈ ਮਿਲੀ ਹੋਵੇ ਤੇ ਵਡਿਆਈ ਪ੍ਰਾਪਤ ਕਰਕੇ ਉਹ ਹੰਕਾਰੀ ਨਾ ਹੋਇਆ ਹੋਵੇ। ਹੁਣ ਬਾਬਾ ਜੀ ਨੂੰ ਵੀ ਪ੍ਰਭਤਾ ਮਿਲ ਗਈ, ਤਾਂਤਰਿਕ ਸ਼ਕਤੀਆਂ ਆ ਗਈਆਂ, ਲੋਕ ਪੂਜਣ ਲੱਗ ਪਏ, ਡੇਰਾ ਬਣ ਗਿਆ ਤੇ ਨਾਲ ਹੰਕਾਰ ਵੀ ਆ ਗਿਆ।
ਨਾਲ ਹੰਕਾਰ ਵੀ ਆ ਗਿਆ। ਪਰ ਉਹਦੇ ਅੰਦਰ ਇੱਕ ਨਿਮਰਤਾ, ਇੱਕ ਭਾਵ ਹੋਰ ਵੀ ਸੀ ਵੀ ਜਿਹੜੇ ਗਰੀਬ ਗੁਰਬੇ ਲੋਕ ਉਹਦੇ ਡੇਰੇ ਆਉਂਦੇ, ਉਹਨਾਂ ਦੀ ਮਦਦ ਕਰਦਾ ਹੁੰਦਾ ਸੀ। ਹਾਂ, ਪਰ ਜਿਹੜੇ ਸੰਤ ਮਹਾਤਮਾ ਸਾਧੂ ਸੀ ਕੋਈ, ਉਹਨਾਂ ਦਾ ਤਿਰਸਕਾਰ ਵੀ ਕਰਿਆ ਕਰਦਾ ਸੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬਚਨ ਨੇ ਬਾਣੀ ਅੰਦਰ, ਜਿਵੇਂ ਅੱਜ ਆਪਾਂ ਨਸ਼ਿਆਂ ਦੀ ਗੱਲ ਕਰਦੇ ਨਾ ਕਿ ਨਸ਼ੇ ਬਹੁਤ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਵੀ ਦੇਖੋ, ਨਸ਼ੇ ਤਾਂ ਦੁਨੀਆ 'ਚ ਹਰ ਬੰਦੇ ਨੂੰ ਲੱਗਾ ਹੋਇਆ ਨਸ਼ਾ, ਭਾਵੇਂ ਕੋਈ ਕਹਿੰਦਾ ਨਾ ਮੈਂ ਨਸ਼ਾ ਨਹੀਂ ਕਰਦਾ, ਪਰ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਹਰ ਬੰਦਾ ਨਸ਼ਾ ਕਰਦਾ ਪਿਆ। ਕਿਹੜੇ ਨਸ਼ੇ ਨੇ ਦੁਨੀਆ ਦੇ ਅੰਦਰ? ਮਹਾਰਾਜ ਕਹਿੰਦੇ ਨੇ ਧਨ ਜੋਬਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਮਦ ਕਹਿੰਦੇ ਨਸ਼ੇ ਨੂੰ, ਅਹਨਿਸ ਕਹਿੰਦੇ ਦਿਨ ਰਾਤ। ਕਹਿੰਦੇ ਦਿਨ ਰਾਤ ਦੀਵਾਨਾ ਮਸਤ ਹੋਇਆ ਪਿਆ ਬੰਦਾ। ਕਿਹੜੇ ਨਸ਼ਿਆਂ 'ਚ? ਧਨ, ਜੋਬਨ ਤੇ ਪ੍ਰਭਤਾ, ਇਹ ਤਿੰਨ ਨਸ਼ੇ ਨੇ। ਧਨ ਮਾਇਆ ਦਾ ਨਸ਼ਾ, ਜਿਹਦੇ ਕੋਲ ਮਾਇਆ ਉਹ ਵੀ ਨਸ਼ੇ ਵਿੱਚ ਹੈ ਬਸ। ਬਹੁਤਾ ਧਨ ਵੀ ਜਿਹੜਾ ਹੈ ਉਹ ਵੀ ਬੰਦੇ ਨੂੰ ਮਸਤ ਕਰੀ ਰੱਖਦਾ। ਉਹ ਕਹਿੰਦਾ ਮੇਰੇ ਵਰਗਾ ਕੌਣ ਹੋ ਸਕਦਾ, ਕੋਈ ਨਹੀਂ ਦੇਖ ਲਵਾਂਗੇ, ਬਹੁਤ ਮਾਇਆ ਆਪਣੇ ਕੋਲ, ਪੈਸਾ ਛੱਟਾਂਗੇ, ਆਪਣੇ ਕੰਮ ਕਰਾ ਲਵਾਂਗੇ। ਇਹ ਤਾਂ ਨਸ਼ਾ ਹੀ ਹੈ ਵੀ ਸੱਚ ਨੂੰ ਝੂਠ ਬਣਾ ਦੇਣਾ ਪੈਸੇ ਦੀ ਤਾਕਤ ਨਾਲ, ਉਹ ਨਸ਼ੇ ਵਿੱਚ ਹੈ। ਬਜ਼ੁਰਗ ਸਮਝਾਉਣ ਦੀ ਯਤਨ ਕਰਦੇ ਕਿਸੇ ਨੌਜਵਾਨ ਨੂੰ, ਆਪਣੇ ਪੁੱਤਰ ਨੂੰ ਵੀ, ਪੁੱਤਰ ਸਮਝ ਜਾ ਵੀ ਸਾਡਾ ਤਜਰਬਾ ਹੈ। ਪਰ ਨੌਜਵਾਨ ਕਹਿੰਦਾ ਨਹੀਂ ਬਾਪੂ ਤੂੰ ਬੈਠ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਜਵਾਨੀ 'ਚ ਵੀ ਨਸ਼ਾ ਨਾ। ਫਿਰ ਪ੍ਰਭੁਤਾ ਵਡਿਆਈ, ਵਡਿਆਈ ਕੌਣ ਨਹੀਂ ਚਾਹੁੰਦਾ? ਆਪਾਂ ਆਪਣੇ ਘਰੋਂ ਨਿਕਲਦੇ ਹਾਂ, ਹਰ ਬੰਦਾ ਚਾਹੁੰਦਾ ਵੀ ਗਲੀ 'ਚ ਜਿਹੜਾ ਬੰਦਾ ਮੈਨੂੰ
ਬਾਈ ਜੀ ਅੱਗੇ ਨੂੰ ਹੋ ਜਾਓ।
ਬੋਲੇ ਬੋਲੇ ਸੋ ਨਿਹਾਲ, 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 ਸੋ ਨਿਹਾਲ, ਬੋਲੇ ਸੋ ਨਿਹਾਲ,
ਬਾਈ ਜੀ ਵੇਖਿਓ ਸਾਨੂੰ।
ਬੋਲੇ ਸੋ ਨਿਹਾਲ, ਸੋ ਨਿਹਾਲ।
ਬੋਲੇ ਸੋ ਨਿਹਾਲ।
ਹਾਂਜੀ ਬਾਈ ਜੀ, ਨਾਲ।
ਵੀਰ ਸਿੰਘ, ਕ੍ਰਾਂਤੀਕਾਰੀ ਕਿਸਾਨ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ।
ਹਾਂਜੀ ਸਰ, ਦੇਖਿਓ ਇੱਧਰ ਸਾਹਮਣੇ ਬਾਈ।
ਬੋਲੇ ਸੋ ਨਿਹਾਲ।
ਹਾਂਜੀ, ਦੇਖਿਓ ਬਾਈ ਜੀ ਸਾਹਮਣੇ। ਹਾਂਜੀ, ਦੇਖਿਓ ਬਾਈ ਜੀ ਇੱਧਰ। ਠੀਕ ਹੈ।
ਬੋਲੇ ਸੋ ਨਿਹਾਲ।
ਹੁਣ ਗੁਰੂ ਕੀਆਂ ਦੇਗਾਂ ਵਰਤਣਗੀਆਂ। ਉਪਰੰਤ ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ ਥੱਲੇ ਹਾਲ ਦੇ ਵਿੱਚ, ਸਾਰੀ ਸੰਗਤ ਨੇ ਛਕ ਕੇ ਜਾਣਾ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਉਚੇਚੇ ਤੌਰ ਤੇ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਵਿੱਚ ਬੈਠਣ ਦਾ ਸਮਾਂ ਦਿੱਤਾ। ਖਾਸ ਕਰ ਮੈਂ ਧੰਨਵਾਦ ਕਰਾਂ ਬਲਾਕ ਪ੍ਰਧਾਨ ਸਰਦਾਰ ਸਤਿੰਦਰ ਸਿੰਘ ਜੀ ਔਰ ਸਮੁੱਚੇ ਬਲਾਕ ਨਿਹਾਲ ਸਿੰਘ ਵਾਲੇ ਦਾ, ਜਿਨ੍ਹਾਂ ਦੇ ਅੱਜ ਪ੍ਰਸ਼ਾਦੇ ਦੀ ਵਾਰੀ ਸੀ, ਔਰ ਨਗਰ ਚੋਗਾਵਾਂ ਦਾ, ਜਿਨ੍ਹਾਂ ਨੇ ਮਿੱਠੇ ਦਾ ਪ੍ਰਸ਼ਾਦ ਲਿਆਂਦਾ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਦਿਓ ਜਾਣਕਾਰੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਮੋਗਾ। ਅੱਜ ਸੱਤ ਅਕਤੂਬਰ ਨੂੰ ਅਸੀਂ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਅੱਜ ਜ਼ਿਲ੍ਹਾ ਦਫ਼ਤਰ ਸਮੂਹ ਕਿਸਾਨ ਜਥੇਬੰਦੀ ਲੱਖੋਵਾਲ ਨੇ ਅੱਜ ਉਹਨਾਂ ਦੇ ਜਨਮ ਦਿਨ ਦੀ ਸ਼ਹੀਦ ਦਿਹਾੜਾ ਮਨਾਇਆ। ਬੜਾ ਉਤਸ਼ਾਹ ਦੇ ਨਾਲ, ਬੜਾ ਸ਼ਰਧਾ ਪ੍ਰੇਮ ਦੇ ਨਾਲ ਅੱਜ ਪਹਿਲਾ ਸਾਡਾ ਜਨਮ ਦਿਹਾੜਾ ਅਸੀਂ ਇਸ ਦਫ਼ਤਰ ਦੇ ਵਿੱਚ ਉਹਨਾਂ ਦਾ ਮਨਾਇਆ। ਇਸੇ ਤਰ੍ਹਾਂ ਹੀ ਅਸੀਂ ਅ, ਪ- ਅਪ੍ਰੈਲ ਦੇ ਵਿੱਚ ਧੰਨ ਧੰਨ ਬਾਬਾ ਧੰਨਾ ਜੱਟ ਜੀ ਦਾ ਉਹਨਾਂ ਦਾ ਔਰ ਦਸੰਬਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਅਸੀਂ ਦਿਨ ਮਨਾਉਂਦੇ ਹਾਂ। ਇਸ ਤਰ੍ਹਾਂ ਕਰਕੇ ਸਾਲ ਦੇ ਵਿੱਚ ਤਿੰਨ ਸਾਡੇ ਦਿਨ ਇਸ ਤਰ੍ਹਾਂ ਸਾਡੇ ਫਿਕਸ ਕੀਤੇ ਹੋਏ ਆ। ਸੋ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਔਰ ਖਾਲਸਾ ਪੰਥ ਦੀ ਸਥਾਪਨਾ ਕਰਕੇ ਗੁਰੂ ਸਾਹਿਬ ਨੇ ਜਦੋਂ ਕੀਤੀ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਰਾਜ ਸਥਾਪਿਤ ਕੀਤਾ। ਇਸ ਤਰ੍ਹਾਂ ਕਰਕੇ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਸਥਾਨ ਅੱਜ ਸਾਰੀ ਸੰਗਤ ਨੂੰ ਵਿਦੇਸ਼ਾਂ ਦੇ ਵਿੱਚ ਜਿੱਥੇ ਸਮੁੱਚੀ ਨਾਨਕ ਲੇਵਾ ਸੰਗਤ ਨੂੰ ਔਰ ਸਮੂਹ ਕਿਸਾਨ ਜਥੇਬੰਦੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ।